ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਐਸਐਸਪੀ ਕਪੂਰਥਲਾ ਗੌਰਵ ਤੂਰਾ ਦੇ ਦਿਸ਼ਾ ਨਿਰਦੇਸ਼ ਤਹਿਤ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਦੀ ਅਗਵਾਈ ਹੇਠ ਐਸਐਚਓ ਥਾਣਾ ਸਿਟੀ ਅਮਨਦੀਪ ਨਾਹਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਸਪੈਸ਼ਲ ਮੁਹਿੰਮ ਦੇ ਤਹਿਤ ਲੁੱਟਾਂ ਖੋਹਾਂ ਅਤੇ ਚੋਰੀ ਦੇ ਵੱਖ-ਵੱਖ ਮਾਮਲਿਆਂ ਨੂੰ ਸੁਲਝਾਉਂਦਿਆਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਲੱਖਾਂ ਰੁਪਇਆਂ ਦਾ ਕੈਸ਼ ਅਤੇ ਚਾਰ ਮੋਬਾਈਲ ਫੋਨ, ਇੱਕ ਮੋਟਰਸਾਈਕਲ ਤੇ ਚੋਰੀ ਕੀਤਾ ਸਮਾਨ ਬਰਾਮਦ ਕੀਤਾ ਹੈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਦੱਸਿਆ ਕਿ ਬੀਤੇ ਕੁਝ ਸਮਾਂ ਪਹਿਲਾਂ ਨੀਰਜ ਬਖਸ਼ੀ ਪੁੱਤਰ ਬ੍ਰਹਮਦੱਤ ਬਖਸ਼ੀ ਵਾਸੀ ਅਰਬਨ ਅਸਟੇਟ ਫਗਵਾੜਾ ਵੱਲੋਂ ਇੱਕ ਮੁਕੱਦਮਾ ਦਰਜ ਕਰਵਾਇਆ ਸੀ ਕਿ ਉਸਦੇ ਸਟੋਰ ਤੇ ਕੁਝ ਵਿਅਕਤੀਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਸਟੋਰ ਦੇ ਅੰਦਰ ਪਿਆ ਮੋਬਾਈਲ ਫੋਨ ਤੇ ਅੰਦਰ ਪਈਆਂ ਵੱਖ-ਵੱਖ ਬ੍ਰਾਂਡ ਦੀਆਂ ਸਿਗਰਟਾਂ ਚੋਰੀ ਕਰਕੇ ਉਕਤ ਚੋਰ ਫਰਾਰ ਹੋ ਗਏ ਸਨ, ਜਿਸ ਤੇ ਥਾਣਾ ਸਿਟੀ ਦੇ ਐਸਐਚਓ ਨਾਹਰ ਨੇ ਕਾਰਵਾਈ ਕਰਦਿਆਂ ਅਮਨਦੀਪ ਪੁੱਤਰ ਸੁਖਪਾਲ ਵਾਸੀ ਪ੍ਰਤਾਪ ਸਿੰਘ ਵਾਲਾ ਹੰਬਰਾ ਲੁਧਿਆਣਾ ਹਾਲ ਵਾਸੀ ਰਮੇਸ਼ਬ ਕਲੋਨੀ ਨਿਊ ਮਾਡਲ ਟਾਊਨ ਜਲੰਧਰ ਅਤੇ ਰਜਿੰਦਰ ਕੁਮਾਰ ਪੁੱਤਰ ਗਿਰਧਾਰੀ ਲਾਲ ਵਾਸੀ ਭਾਰਗੋ ਕੈਂਪ ਪਿਸ਼ੋਰੀ ਮੁਹੱਲਾ ਜਲੰਧਰ ਨੂੰ ਚਾਰ ਮੋਬਾਈਲ ਫੋਨ ਅਤੇ ਵੱਖ-ਵੱਖ ਬ੍ਰਾਂਡ ਦੀਆਂ ਸਿਗਰਟਾਂ ਤੇ ਵਾਰਦਾਤ ਦੌਰਾਨ ਵਰਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ। ਡੀਐਸਪੀ ਫਗਵਾੜਾ ਨੇ ਦੱਸਿਆ ਕਿ ਇਹ ਗਿਰੋਹ ਰਾਤ ਦੇ ਸਮੇਂ ਸ਼ਹਿਰ ਵਿੱਚ ਦਾਖਲ ਹੁੰਦਾ ਸੀ ਤੇ ਸ਼ਹਿਰ ਵਿੱਚ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਇਸੇ ਤਰ੍ਹਾਂ ਫਗਵਾੜਾ ਸ਼ਹਿਰ ਵਿੱਚ ਦਿਨ ਦਿਹਾੜੇ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵੱਖ-ਵੱਖ ਦੋ ਮਾਮਲਿਆਂ 'ਚ ਥਾਣਾ ਸਿਟੀ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਹਿਚਾਣ ਮਾਣਕ ਪੁੱਤਰ ਕੂੜਾ ਰਾਮ ਵਾਸੀ ਛੱਜ ਕਲੋਨੀ ਫਗਵਾੜਾ ਵਜੋਂ ਹੋਈ ਹੈ, ਜਿਸ ਪਾਸੋਂ ਕਰੀਬ 1,85,000 ਰੁਪਏ ਦੀ ਭਾਰਤੀ ਕਰੰਸੀ ਬਰਾਮਦ ਹੋਈ ਹੈ। ਪੁਲਿਸ ਵੱਲੋਂ ਉਕਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਰਿਮਾਂਡ ਦੌਰਾਨ ਇਹਨਾਂ ਪਾਸੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਹੋਰ ਇਸ ਬਾਬਤ ਅੱਗੇ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਹਾਂਜੀ ਸਰ, ਮਾਮਲਾ ਕੀ ਕਿ ਜਿਹੜਾ ਅੱਜ?
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤੇ ਉਹਨਾਂ ਦੀ ਹਦਾਇਤ ਤੇ ਜਿਹੜਾ ਪਿਛਲੇ ਸਮੇਂ ਤੋਂ ਦਿਨ ਵੇਲੇ ਜਿਹੜਾ ਆ ਕੁਝ ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਸੀ, ਤੇ ਥਾਣਾ ਸਿਟੀ ਦੇ SHO ਨਾਹਰ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਸ ਜਿਹੜਾ ਦੋ ਜਿਹੜੇ ਗੈਂਗ ਹੈ, ਇਹਨਾਂ ਨੂੰ ਬਸਟ ਕੀਤਾ। ਇੱਕ ਜਿਹੜਾ ਪਹਿਲਾ ਗੈਂਗ ਹੈ, ਇਹ ਦਿਨ ਵੇਲੇ ਚੋਰੀਆਂ ਕਰਕੇ ਤੇ ਜਿਹੜਾ ਸਮਾਨ ਗਹਿਣਿਆਂ ਦਾ ਕੁਛ ਇੱਕ ਮਾਡਲ ਟਾਊਨ ਦੇ ਵਿੱਚੋਂ ਰਜੇਸ਼ ਸਿਆਲ ਜੀ ਦੇ ਘਰ ਤੋਂ ਚੋਰੀ ਹੋਈ ਸੀ ਤੇ ਇੱਕ ਪ੍ਰਵੇਸ਼ ਸਾਹਨੀ ਜਿਹੜੇ ਆ ਫਰੈਂਡਸ ਕਲੋਨੀ ਦੇ ਆ, ਇਹਨਾਂ ਦੇ ਘਰ ਦੇ ਵਿੱਚੋਂ ਚੋਰੀ ਹੋਈ ਸੀ। ਇਹਨੂੰ ਟੈਕਨੀਕਲੀ ਜਿਹੜਾ ਆਪਾਂ ਟਰੇਸ ਕਰਦੇ ਹੋਏ ਜਿਹੜਾ ਰਿਕਵਰੀ ਆ 1,85,000 ਰੁਪਇਆ ਜਿਹੜਾ ਇਹਨਾਂ ਕੋਲ ਟੋਟਲ ਜਿਹੜਾ ਅਸੀਂ ਦੋਸ਼ੀਆਂ ਕੋਲੋਂ ਰਿਕਵਰ ਕੀਤਾ। ਪਹਿਲਾਂ ਇੱਕ ਦੋਸ਼ੀ ਜਿਹੜਾ ਸੀ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਸੀ। ਦੂਸਰਾ ਦੋਸ਼ੀ ਜਿਹੜਾ ਮਾਣਕ ਆ, ਇਹਨੂੰ ਹੁਣ ਗ੍ਰਿਫਤਾਰ ਕਰਕੇ ਇਸ ਵੇਲੇ ਸਾਡੇ ਕੋਲ ਰਿਮਾਂਡ ਤੇ ਜਾ ਰਿਹਾ। ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਹੋਰ ਵੀ ਬਾਕੀ ਜਿਹੜੀ ਰਹਿੰਦੀ ਰਿਕਵਰੀ ਆ, ਉਹ ਵੀ ਕੰਪਲੀਟ ਕਰ ਲਈ ਜਾਏਗੀ। ਇਸ ਤੋਂ ਇਲਾਵਾ ਹਾਂਜੀ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ।
ਅਤੇ ਸਰ, ਇਹਨਾਂ ਦੇ ਪਹਿਲੋਂ ਵੀ ਕੋਈ ਹੈ ਪਰਚੇ ਵਗੈਰਾ ਇਹਨਾਂ ਦੇ?
ਜਿਹੜਾ ਇਹਦਾ ਨਾਲ ਦਾ ਜਿਹੜਾ ਮੇਨ ਜਿਹੜਾ ਦੋਸ਼ੀ ਸੀ, ਜਿਹੜਾ ਚੋਰੀ ਕਰਦਾ ਸੀ, ਇਹ ਉਹਨੂੰ ਅੱਗੇ ਜਾ ਕੇ ਤੇ ਉਹਨੂੰ ਆਪਣੀ ਐਕਟਿਵਾ ਦੇ ਉੱਤੇ ਬਿਠਾ ਕੇ ਤੇ ਲੈ ਜਾਂਦਾ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਰਿਕਵਰ ਜਿਹੜਾ ਗਹਿਣੇ ਵਗੈਰਾ ਹੁੰਦੇ ਸੀ ਉਸ ਘਰ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੁੰਦੇ ਸੀ, ਉਹ ਅਗਾਂਹ ਫਰਦਰ ਜਿਹੜਾ ਅਲੱਗ-ਅਲੱਗ ਥਾਵਾਂ ਦੇ ਉੱਤੇ ਵੇਚ ਦਿੰਦੇ ਸੀ। ਸੈਕੰਡ ਜਿਹੜੀ ਹੈ ਇੱਕ ਗੈਂਗ ਬਸਟ ਕੀਤਾ ਜੀ ਇਹਨਾਂ ਨੇ ਆ ਪਿਛਲੇ ਸਮੇਂ ਵਿੱਚ। ਇੱਕ ਬੀੜੀਆਂ ਸਿਗਰਟਾਂ ਦੀ ਇੱਥੇ ਦੁਕਾਨ ਸੀ ਸੁਖਚੈਨਾ ਗੁਰਦੁਆਰਾ ਸਾਹਿਬ ਦੀ ਸਾਈਡ ਦੇ ਉੱਤੇ, ਤੇ ਉੱਥੇ ਰਾਤ ਦੇ ਸਮੇਂ ਇਹਨਾਂ ਨੇ ਚੋਰੀ ਕੀਤੀ ਸੀ। ਇਹਦੇ ਵਿੱਚ ਵੀ ਜਿਹੜਾ ਆ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ। ਇਹ ਜਲੰਧਰ ਤੋਂ ਬਿਲੋਂਗ ਕਰਦੇ ਸੀ। ਇਹਨਾਂ ਦੇ ਨਾਲ ਹੋਰ ਵੀ ਜਿਹੜੇ ਦੋ ਸਾਥੀ ਹੈਗੇ ਆ, ਸਟਿਲ ਉਹ ਅਜੇ ਅਬਸਕੌਂਡਡ ਆ। ਇਹ ਰਾਤ ਨੂੰ ਆ ਕੇ ਤੇ ਇਹਨਾਂ ਦੁਕਾਨਾਂ ਦੇ ਉੱਤੇ ਚੋਰੀ ਕਰਦੇ ਸੀ। ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਆ। ਉਹਦੇ ਵਿੱਚ ਵੀ ਆਪਾਂ ਜਿਹੜਾ ਉਸ ਦੁਕਾਨ ਤੋਂ ਚੋਰੀ ਹੋਈਆਂ ਸਿਗਰਟਾਂ ਬੀੜੀਆਂ ਉਹਨਾਂ ਨੂੰ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਚਾਰ ਜਿਹੜੇ ਮੋਬਾਈਲ ਫੋਨ ਆ ਉਹ ਗਏ ਸੀ, ਉਹ ਵੀ ਅਸੀਂ ਬਰਾਮਦ ਕਰ ਲਏ।